ਗੁਰਦਾਸਪੁਰ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਹਨ। ਇਸ ਚੋਰੀ ਦੀਆਂ ਘਟਨਾਵਾਂ ਤੋਂ ਦੁਕਾਨਦਾਰ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ। ਬੀਤੀ ਰਾਤ ਇੱਕ ਮਾਮਲਾ ਗੁਰਦਾਸਪੁਰ ਤੋਂ ਚੋਰੀ ਦਾ ਸਾਹਮਣੇ ਆਇਆ ਹੈ, ਜਿੱਥੇ ਚੋਰ ਇੱਕ ਕਰਿਆਨੇ ਦੀ ਦੁਕਾਨ ਦੇ ਅੰਦਰ ਗਿਆ ਅਤੇ ਤਕਰੀਬਨ ਡੇਢ ਘੰਟਾ ਦੁਕਾਨ ਦੇ ਅੰਦਰ ਫੋਲਾ ਫਲਾਰੀ ਕੀਤੀ, ਜਿਸ ਦੌਰਾਨ ਉਸਨੇ ਦੁਕਾਨ ਦੇ ਅੰਦਰੋਂ ਦੇਸੀ ਘਿਓ, ਖਾਣ ਪੀਣ ਦਾ ਸਮਾਨ, ਨਗਦੀ ਪੈਸੇ ਅਤੇ ਹੋਰ ਰਾਸ਼ਨ ਦਾ ਸਮਾਨ ਚੋਰੀ ਕਰਕੇ ਲੈ ਗਿਆ।
ਹੁਣ ਤੇਲ ਦੀਆਂ ਦੋ ਬੋਤਲਾਂ ਨਿਕਲ ਗਈਆਂ ਨੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਭਾਜੀ, ਕੀ ਨਾਮ ਜੀ?
ਸ਼ੁਭਮ।
ਦੁਕਾਨ ਦਾ ਕੀ ਨਾਮ ਤੁਹਾਡੀ?
ਆਪਣਾ ਬ੍ਰਾਂਡ ਰੂਟ। ਇਹ ਮੰਡੀ 'ਚ।
ਕੀ ਘਟਨਾ ਹੋਈ ਰਾਤ ਦੀ?
ਰਾਤ ਦੀ ਯਾਰ ਆਪਣਾ 2:30 ਵਜੇ ਚੋਰੀ ਹੋਈ ਹੈਗੀ ਆ ਤੇ 2:30 ਵਜੇ ਚੋਰ ਆਇਆ ਵਾ, 3:30 ਵਜੇ ਗਿਆ ਵਾ, ਸਮਾਨ ਸਮੂਨ ਲੈ ਕੇ ਗਿਆ ਵਾ, ਤੇਲ ਦੀਆਂ ਬੋਤਲਾਂ ਆਪਣੀਆਂ, ਚੌਲ ਲੈ ਗਿਆ ਸਾਰੇ ਆਪਣਾ। ਤੇ ਇਹ ਰੋਡ ਹੈਗੀ ਜਿੱਥੋਂ ਉਹਨੇ ਚੋਰੀ ਕੀਤੀ ਆ। ਗੱਲਾ ਤੋੜਤਾ ਉਹਨੇ ਤੇ ਉੱਪਰਲੇ ਦਰਵਾਜ਼ੇ ਤੋਂ ਆਇਆ ਉਹਨੇ।
ਐਂਟਰ ਕਿੱਥੋਂ ਹੋਇਆ, ਉੱਪਰੋਂ?
ਉੱਪਰੋਂ ਐਂਟਰ ਹੋਇਆ ਵਾ।
ਇਹਦੇ ਨਾਲ ਇਹ ਰੋਡ ਨਾਲ ਤੋੜਿਆ?
ਆਹੋ ਆਹੋ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਕਰ ਗਿਆ ਉਹ?
ਮੇਰੇ ਹਿਸਾਬ ਨਾਲ 35-40 ਹਜ਼ਾਰ ਤੇ ਕਿਤੇ ਨਹੀਂ ਗਿਆ।
ਸਮਾਨ ਕੋਈ ਚੋਰੀ ਕੀਤਾ? ਕੀ ਕੀ ਚੋਰੀ ਕੀਤਾ, ਕੋਈ ਲੱਗਾ ਪਤਾ?
ਆਹੋ, ਸਾਡਾ ਆਪਣਾ ਈ ਰਿਕਸ਼ੇ ਦੇ ਚਾਰਜਰ ਸੀਗਾ, ਲੋਹਾ ਮਜ਼ਬੂਤ ਸੀਗਾ, ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ। ਫਿਰ ਚਾਵਲ ਲੈ ਗਿਆ, ਥੈਲੀਆਂ ਲੈ ਗਿਆ, ਪਲਸ ਟੌਫੀਆਂ ਲੈ ਗਿਆ ਸਾਰੀਆਂ। ਉਸ ਤੋਂ ਬਾਅਦ ਮਹਿੰਗੇ ਸੌਦਾ ਸੀ, ਦੇਸੀ ਘਿਓ ਸੀਗਾ, ਉਹ ਲੈ ਗਿਆ।
ਸੀਸੀਟੀਵੀ ਕੋਈ ਆਦੀ ਹੋਈ ਰਿਕਾਰਡ?
ਆਹੋ, ਰਿਕਾਰਡ ਹੈਗੀ ਆ, ਤੁਹਾਨੂੰ ਦਿਖਾ ਦਿੰਦੇ ਸਾਰੀ ਹੋ ਗਈ। ਹਾਂਜੀ।
ਕੈਸ਼ ਲੈ ਗਿਆ? ਕੈਸ਼ ਗੱਲੇ ਵਿੱਚ?
ਕੈਸ਼ ਵੀ 5-10 ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ।
ਕਿਵੇਂ ਦੇਖਦੇ ਹੋ, ਪਹਿਲਾਂ ਵੀ ਘਟਨਾਵਾਂ ਲਗਾਤਾਰ ਹੋ ਰਹੀਆਂ ਵਾ, ਪਹਿਲਾਂ ਵੀ ਇੱਕ ਦੋ ਹੋ ਚੁੱਕੀਆਂ, ਸੋ ਵਪਾਰੀ ਹੋ ਤੁਸੀਂ, ਕਿਸ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਕੰਮ ਕਰੋਗੇ?
ਵਪਾਰ ਕਰਨਾ ਹੋਈ ਬੜਾ ਔਖਾ ਗਿਆ, ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈਗੀਆਂ ਵਾ ਤੇ ਤੁਹਾਡੇ ਸਾਹਮਣੇ ਹੀ ਆ। ਸਾਨੂੰ ਲੱਗਦਾ ਹੀ ਫਰਕ ਪਏਗਾ, ਲੇਕਿਨ ਫਰਕ ਪਿਆ ਹੀ ਕੋਈ ਨਹੀਂ। ਪਹਿਲਾਂ ਆਂਢ ਗੁਆਂਢ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਵਾ।
ਲਗਾਤਾਰ। ਕੋਈ ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ?
ਸ਼ਿਕਾਇਤ ਦਰਜ ਕਰਾਣੀ ਹੈਗੀ ਆ।
ਅੱਛਾ, ਕਰਾ ਲਓ।
ਕੋਈ ਹਾਂ, ਕਰਾ ਲੈਂਦੇ ਹਾਂ ਬਸ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਕੋ ਮੰਗ ਤੇ ਇਹੀ ਕਰਨੀ ਹੈ ਕਿ ਆਪਣਾ ਦੇਖ ਰੇਖ ਕੀਤੀ ਜਾਏ ਤੇ
ਚੋਰ ਫੜਿਆ।
ਇਹੋ ਜਿਹੀ ਘਟਨਾਵਾਂ ਨਾ ਹੋਣ, ਉਹਨਾਂ ਨੂੰ ਨਕੇਲ ਪਾਈ ਜਾਏ।
ਘਟਨਾਵਾਂ ਨਾ ਹੋਣ। ਆਹੋ।
ਕੀ ਵਜ੍ਹਾ ਮੰਨਦੇ ਹੋ ਇਹ ਘਟਨਾ ਦੀ, ਜਿਵੇਂ ਕੋਈ
ਭੁੱਖ, ਨਸ਼ੇ।
ਸਰ, ਮੇਰਾ ਨਾਮ ਲਲਿਤ ਮਹਾਜਨ ਹੈ। ਸਾਡੀ ਫਰਮ ਦਾ ਨਾਮ ਬ੍ਰਾਂਡਵੁੱਡ ਬਿਜ਼ਨਸ ਆਈਡੀਆਜ਼ ਹੈ।
ਕਿਹੜੇ ਰੋਡ ਤੇ ਦੁਕਾਨ?
ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਮੰਦਿਰ ਦੇ ਲਾਗੇ ਸਾਡੀ ਦੁਕਾਨ ਹੈ।
ਜਿਹੜੀ ਰਾਤ ਚੋਰੀ ਹੋਈ ਹੈ, ਕੀ ਘਟਨਾ ਹੋਈ ਸਾਰੀ?
ਸਵੇਰੇ ਅਸੀਂ 9:45 ਵਜੇ ਜਦੋਂ ਦੁਕਾਨ ਖੋਲ੍ਹੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਮੈਂ ਬਾਹਰ ਖੜਾ ਸੀ, ਮੈਨੂੰ ਕਹਿੰਦਾ, ਕੀ ਗੱਲ ਤੁਸੀਂ ਬਾਊ ਜੀ, ਤੁਸੀਂ ਲਾਈਟਾਂ ਸਾਰੀਆਂ ਜਗਦੀ ਛੱਡ ਗਏ? ਤੇ ਮੈਂ ਕਿਹਾ, ਨਹੀਂ ਨਹੀਂ, ਅਸੀਂ ਰਾਤੀ ਲਾਈਟ ਬੰਦ ਕਰਕੇ ਜਾਂਦੇ ਹਾਂ। ਫਿਰ ਦੇਖਿਆ ਤੇ ਇਹੀ ਆਪਣੇ ਦਫ਼ਤਰ ਵਿੱਚ ਆਏ ਤੇ ਗੱਲਾ ਵੀ ਟੁੱਟਿਆ ਪਿਆ ਸੀ। ਉਹ ਰਾਤ ਕਿਤੇ 2:30 2:45 ਵਜੇ ਆਇਆ। ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ। ਪਹਿਲਾਂ ਕੈਬ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ, ਫਿਰ ਉਹਨੇ ਸਾਡੇ ਕੈਬਨ ਖੋਲ੍ਹਿਆ। ਕੈਬਨ 'ਚ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਕੈਮਰੇ ਦਾ ਮੂੰਹ ਉੱਪਰਲੇ ਬੰਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ, ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤੇ ਰੁਮਾਲ ਬੰਨਿਆ। ਗੱਲਾ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਗੱਲਾ ਤੋੜਿਆ ਉਹਨੇ, ਗੱਲੇ 'ਚੋਂ 5-7 ਹਜ਼ਾਰ ਰੁਪਏ ਦਾ ਸੀ ਰਾਤ ਦਾ, ਉਹ ਕੱਢਿਆ। ਫਿਰ ਸਮਾਨ ਸਮੂਨ ਚੁੱਕ ਕੇ ਖੜਿਆ। ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੂੰ ਉੱਪਰ ਜਾ ਕੇ ਉਹਨੇ ਪਲਟਾਤੀਆਂ। ਫਿਰ ਸਰੋਂ ਦਾ ਤੇਲ ਹੈ, ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘਿਓ ਵਗੈਰਾ ਕੋਈ ਸਾਰਾ ਜਿੰਨਾ ਕੁ ਉਹਦੇ ਕੋਲ ਪਿਆ ਜਾ ਸਕਿਆ। ਸਲਿਮ ਟ੍ਰਿਮ ਜਿਹਾ ਮੁੰਡਾ ਸੀ ਉਹ, ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ, ਦੇਖਣ ਨੂੰ ਲੱਗਦਾ ਕੋਈ 28 30 ਸਾਲ ਦਾ ਮੁੰਡਾ ਹੈਗਾ। ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਤੇ ਟੰਗ ਕੇ ਤੇ ਫਰੰਟ ਵਾਲੇ ਬੰਨੇ ਫਿਰ ਨੈਚੁਰਲੀ ਉੱਥੇ, ਕਿਉਂਕਿ ਬਹੁਤ ਬਾਕੀ ਹੋਰ ਦਰਵਾਜ਼ੇ ਠੀਕ ਹੈ, ਸਿਰਫ ਇੱਕ ਉਹਨੇ ਅਰਲੇ ਵਿੱਚ ਫਸਾ ਕੇ ਨਾ ਤੇ ਉਹ ਲੱਕੜ 'ਚ ਲੱਗੀ ਦੀ ਸੀ ਤੇ ਉਹਨੇ ਤੋੜ ਕੇ ਤੇ ਉਹ ਲੈ ਗਿਆ ਸਮਾਨ। ਘੰਟਾ ਪੌਣਾ ਘੰਟਾ ਰਿਹਾ, 2:30 2:45 ਆਇਆ ਤੇ 3:15 3:30 ਚੱਲ ਗਿਆ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਸ਼ਿਕਾਇਤ ਹਾਂਜੀ ਦਰਜ 100 ਨੰਬਰ ਤੇ ਕਰਾਤੀ ਹੈ ਤੇ ਕਹਿੰਦੇ ਪੁਲਿਸ ਆ ਰਹੀ ਹੈ ਤੇ ਇਨਵੈਸਟੀਗੇਸ਼ਨ। ਆਂਢ ਗੁਆਂਢ ਸਾਡੇ ਦੋ ਤਿੰਨ ਦੁਕਾਨਾਂ ਤੇ, ਸਾਡੇ ਚਾਚਾ ਜੀ ਮੈਸਰ GR enterprises, ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਸੀ, ਸੀਗੋ ਵਗੈਰਾ ਸਮਾਨ ਚੋਰੀ ਚੋਰੀ ਕਰਕੇ ਲੈ ਗਏ। ਹਾਲੇ ਤੱਕ ਚੋਰ ਫੜੋਏ ਨਹੀਂ ਹੈਗੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਆ, ਰਿਕੁਐਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੇਲ ਪਾਈ ਜੇ, ਨਸ਼ੇੜੀ ਨੇ, ਪਤਾ ਨਹੀਂ ਕੌਣ ਨੇ, ਤਾਂ ਕਿ ਇਹਨਾਂ ਦੀ ਹਿੰਮਤਾਂ ਜਿਹੜੀਆਂ ਇੰਨੀਆਂ ਵੱਧ ਗਈਆਂ, ਹਿੰਮਤਾਂ ਨਹੀਂ ਨਾ ਵਧਣ ਤੇ ਚੋਰੀਆਂ ਰੁਕ ਜਾਣ। ਹੋਰ
ਕੀ ਸਮਾਨ, ਕਿੰਨਾ ਕੁ ਐਸਟੀਮੇਟ ਨੁਕਸਾਨ ਹੋ ਗਿਆ ਆਪਣਾ?
ਕੀ ਹਾਲੀ ਹੋਰ ਦੇਖਦੇ ਪਏ, ਪਤਾ ਨਹੀਂ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਲਈ ਤੇ ਸਵੇਰ ਦੇ ਪਰੇਸ਼ਾਨ ਆ, ਕੋਈ ਕੰਮ ਕਰਦੇ ਹੀ ਕਰ ਹੀ ਨਹੀਂ ਪਾਏ।
ਗੱਲੇ 'ਚ ਕਿੰਨਾ ਕੈਸ਼ ਹੈ?
ਗੱਲੇ ਤੋਂ 5-7 ਹਜ਼ਾਰ ਰੁਪਏ ਕੈਸ਼। ਪਰ ਬਸ ਇਹੀ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ ਛੋਟੇ ਬੱਚੇ ਆ, ਕੰਮ ਕਾਰ ਕਰਦੇ ਨਹੀਂ, ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ, ਨਸ਼ੇ ਮਹਿੰਗੇ ਨੇ ਤੇ ਉਹ ਕਰਦੇ, ਹੁਣ ਉਹ ਕਮਾਈ ਕਰ ਨਹੀਂ ਪਾਉਂਦੇ, ਸਰੀਰਾਂ 'ਚ ਤਾਕਤਾਂ ਵੀ ਨਹੀਂ ਰਹਿੰਦੀਆਂ ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਯਾਰ ਕਿਸੇ ਦੁਕਾਨ ਥੋੜੀ ਬਸ ਉਹ ਰੱਖਦੇ ਆ ਸੋ ਵੀ ਕਿੱਥੇ ਵੜੀਏ, ਸਮਾਨ ਕੱਢ ਕੇ ਚੋਰੀ ਕਰ ਲਾਂਗੇ, ਸਮਾਨ ਵੇਚ ਦਿਆਂਗੇ ਜਾ ਕੇ ਤੇ ਉਹਦੇ ਪੈਸੇ ਇਕੱਠੇ ਕਰ ਲਾਂਗੇ।
ਵਪਾਰੀਆਂ ਲਈ ਕਿੰਨਾ ਕੁ ਔਖਾ ਵਾ ਤੁਸੀਂ ਮੰਨਦੇ ਹੋ?
ਔਖਾ ਹੀ ਹੈ ਜੀ, ਵਪਾਰੀਆਂ ਕਿੰਨੀਆਂ ਕਮਾਈਆਂ। ਪਿੱਛੇ ਜੀ ਆਪਾਂ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ 'ਚ ਲੋਕਾਂ ਨੇ ਥੋੜ੍ਹੇ ਦਿਨ ਪਹਿਲਾਂ ਰਾਸ਼ਨ ਰੂਸ਼ਨ ਇਕੱਠਾ ਕਰ ਲਿਆ, ਉਹਦੇ ਬਾਅਦ ਹੁਣ ਕੰਮ ਕਰਦੇ ਮੰਦੇ ਹੀ ਆ, ਗਾਹਕ ਤਾਂ ਘੱਟ ਹੈ, ਕੰਮ ਘੱਟ ਹੈ, ਤੇ ਉਸ ਚੱਕਰ 'ਚ ਅਸੀਂ ਲੋਕ ਪਰੇਸ਼ਾਨ ਰਹਿੰਦੇ ਹਾਂ। ਉੱਧਰ ਬੈਂਕਾਂ ਦੇ ਵਿਆਜ ਦੇਣ ਡੇ ਆ, ਇੰਨੇ ਨੁਕਸਾਨ ਕਰਨ ਡੇ ਆ। ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਾਣਾ। ਸ਼ਟਰ ਸ਼ੁਟਰ ਦੁਬਾਰਾ ਕਰਾਂਗੇ, ਸੈੱਟ ਕਰਾਂਗੇ, ਦਰਵਾਜ਼ੇ ਦੁਬਾਰਾ ਲਵਾਵਾਂਗੇ, ਗੱਲਾਂ ਨਾਲ ਕਰਾਂਗੇ, ਜਿਹੜਾ ਈ ਰਿਕਸ਼ਾ ਚਾਰਜਰ ਹੋ ਗਿਆ, ਸਮਾਨ ਲੱਗ ਗਿਆ, ਨਾ ਨਾ ਕਰਦੇ 25-40 ਹਜ਼ਾਰ ਦੀ ਸੱਟ ਪੈ ਹੀ ਗਈ ਹੈ।
ਤੇ ਜਿਹੜੀ ਚੋਰੀ ਹੋਈ ਉਹ ਵੱਖਰੀ?
ਉਹ ਸਾਰੇ ਰਲਾ ਮਿਲਾ ਕੇ ਮੇਰਾ ਮਤਲਬ ਕਹਿੰਦਾ ਕੀ ਕਰਨਾ, ਸੱਟਾਂ ਤੇ ਫਿਰ ਹੁਣ ਸੱਟ ਪੈ ਗਈ ਤਾਂ ਝੱਲਣੀ ਪੈਣੀ ਹੈ।
ਠੀਕ।
ਇਹ ਹੈ ਵੀ ਚੋਰ ਫੜੋ ਜਾਣ ਤੇ ਬੜੀ ਵਧੀਆ ਗੱਲ ਹੈ, ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀਆਂ ਪੁਰਾਣੀਆਂ ਚੋਰੀਆਂ ਕੀਤੀ ਤੇ ਉਹਨਾਂ ਦਾ ਵੀ ਸਮਾਨ ਬਰਾਮਦ ਹੋ ਜੇ।
ਬਿਲਕੁਲ।